ਨਹੀਂ, ਮੈਂ ਤਾਂ ਪਹਿਲਾਂ ਹੀ ਬਹੁਤ ਸਿਆਣੀ ਆ। ਅੱਜ ਮੇਰੇ ਬਾਰੇ ਸੋਚਿਆ ਨਾ ਤੂੰ ਗਾਂਹ ਸੋਚਣਾ।
ਪੁੱਤ, ਜਦੋਂ ਤੂੰ ਮਾਂ ਬਣੇਗੀ ਨਾ, ਉਦੋਂ ਤੈਨੂੰ ਇਸ ਗੱਲ ਦਾ ਅਹਿਸਾਸ ਹੋਣਾ, ਤਾਂ ਹੀ ਤਾਂ ਮੈਂ ਤੈਨੂੰ ਬਾਰ-ਬਾਰ ਫੋਨ ਕਰਦੀ ਆ। ਪੇਕਿਆਂ ਨਾਲੋਂ ਕਦੇ ਟੁੱਟਿਆ ਨਹੀਂ ਜਾਂਦਾ।
ਕੇਸ ਲਵਾਂ ਅੱਜ ਵਾਪਸ, ਨਾ ਮੈਂ ਲਵਾਂ ਕੱਲ।
ਇਹਦਾ ਮੂੰਹ ਵੀ ਨਾ ਵੇਖਣ ਆਈਂ, ਅੱਜ ਤੋਂ ਬਾਅਦ ਤੇਰਾ ਮੇਰਾ ਰਿਸ਼ਤਾ ਖਤਮ।
ਪਤਾ ਨਹੀਂ ਕਿੱਥੇ ਵੀਰ ਜੀ ਰਹਿ ਗਏ ਆ, ਹੁਣ ਦੇ ਗਏ ਆ।
ਪਤਾ ਨਹੀਂ ਧੀਆਂ ਪੇਕਿਆਂ ਘਰੋਂ ਸਹੁਰੇ ਘਰ ਜਾ ਕੇ ਕਿਉਂ ਬਦਲ ਜਾਂਦੀਆਂ ਨੇ। ਕਿ ਬਚਪਨ ਵਿੱਚ ਇਕੱਠੇ ਭੈਣ ਭਰਾ ਖੇਡੇ ਹੁੰਦੇ ਆ, ਬਾਅਦ 'ਚ ਜਿਹੜੇ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਆ।
ਇਦਾਂ ਕਰਨੀ ਆ, ਦੀਦੀ ਨੂੰ ਫੋਨ ਲਾਉਣੀ ਆ ਤੇ ਦੱਸਣੀ ਆ ਵੀ ਮੰਮੀ ਠੀਕ ਨਹੀਂ ਜੀ।
You have dialed is currently busy. Please try later. आपके द्वारा डायल किया गया नंबर अभी व्यस्त है। कृपया कुछ समय पश्चात प्रयास करें।
ਕਿੰਨੀ ਵਾਰੀ ਮੈਂ ਫੋਨ ਲਾਇਆ ਵਾ ਦੀਦੀ ਨੂੰ, ਕੱਲ ਵੀ ਦੋ ਤਿੰਨ ਵਾਰੀ ਲਾਇਆ ਵਾ, ਦੀਦੀ ਅੱਗੋਂ ਬਿਜ਼ੀ ਕਰ ਦਿੰਦੇ ਆ। ਇਦਾਂ ਕਰਨੀ ਆ, ਮੈਸੇਜ ਕਰਨੀ ਆ ਦੀਦੀ ਨੂੰ। ਮੰਮੀ ਵੀ ਨਾ ਜਿੱਦਾਂ ਮਰਜ਼ੀ ਆ, ਦੀਦੀ ਦੀ ਟੈਨਸ਼ਨ ਲੈਂਦੇ ਰਹਿੰਦੇ ਆ ਤੇ ਜੇ ਦੀਦੀ ਆ ਜੇ ਨਾ ਤਾਂ ਮੰਮੀ ਨੇ ਠੀਕ ਹੋ ਜਾਣਾ ਵਾ, ਪਰ ਦੀਦੀ ਵੀ ਨਹੀਂ ਮੇਰੀ ਗੱਲ ਮੰਨਦੇ ਹੈਗੇ। ਤੇ ਲਵ ਵੀ ਰਾਤ ਦਾ ਮੈਨੂੰ ਫੋਨ ਤੇ ਫੋਨ ਕਰੀ ਜਾਣ ਡਿਆ ਵਾ ਵੀ ਮੰਮੀ ਨੂੰ ਹਸਪੀਟਲ ਦਾਖਲ ਕਰਾਓ, ਪਰ ਮੰਮੀ ਮੰਨਦੇ ਹੈ ਨਹੀਂ ਆ। ਇਦਾਂ ਆਨੀ ਆ, ਅਮਨ ਵੀਰ ਜੀ ਨੂੰ ਆਨੀ ਆ ਕਿ ਤੁਸੀਂ ਜਾਓ, ਮੰਮੀ ਨੂੰ ਲੈ ਜਾਓ। ਮੰਮੀ, ਖਾ ਲਈ ਜੇ ਦਵਾਈ? ਚਾਹ ਬਸ ਬਣ ਚੱਲੀ ਆ, ਮੈਂ ਲਿਆਉਣੀ ਆ।
ਖਾ ਲਈ ਹੈ ਪੁੱਤ ਦਵਾਈ, ਤੇ ਕੌੜੀ ਬੜੀ, ਮੇਰੇ ਕੋਲ ਖਾਧੀ ਨਹੀਂ ਜਾਂਦੀ।
ਮੰਮੀ, ਦਵਾਈ ਤੇ ਖਾਣੀ ਪੈਣੀ ਆ, ਫੇਰ ਤੁਸੀਂ ਠੀਕ ਹੋਵੋਗੇ।
ਪੁੱਤ, ਕੀ ਕਰਨਾ ਹੁਣ ਦਵਾਈਆਂ ਖਾ ਕੇ, ਇੱਕ ਨਾ ਇੱਕ ਦਿਨ ਤੇ ਜਾਣਾ ਹੀ ਆ।
ਮੰਮੀ, ਤੁਸੀਂ ਏਦਾਂ ਕਿਉਂ ਆਂਦੇ ਹੋ? ਮੇਰੇ ਦਿਲ ਨੂੰ ਬੜੀ ਕਾਹਲੀ ਪੈਂਦੀ ਆ। ਏਦਾਂ ਨਾ ਤੁਸੀਂ ਕਿਹਾ ਕਰੋ, ਤੁਹਾਡੇ ਨਾਲ ਤਾਂ ਸਾਡੀ ਦੁਨੀਆ ਵਸਦੀ ਆ।
ਪਰ ਨਹੀਂ ਪੁੱਤ, ਹੁਣ ਤੈਨੂੰ ਪਤਾ ਵਾ ਵੀ ਹੁਣ ਜਿਉਂ-ਜਿਉਂ ਉਮਰ ਹੁੰਦੀ ਜਾਂਦੀ ਆ ਤੇ ਬਿਮਾਰੀਆਂ ਨੇ ਤੇ ਘੇਰਾ ਪਾਉਣਾ ਹੀ ਪਾਉਣਾ ਵਾ ਤੇ ਇੱਕ ਨਾ ਇੱਕ ਦਿਨ ਤੇ ਮੰਜੇ ਤੇ ਬਹਿਣਾ ਹੀ ਬਹਿਣਾ ਵਾ।
ਮੰਮੀ, ਕੋਈ ਗੱਲ ਨਹੀਂ, ਤੁਸੀਂ ਬਹਿੰਦੇ ਨਹੀਂ ਮੈਨੂੰ ਦੁਖਦੇ, ਤੁਸੀਂ ਬੈਠੇ ਰਹੋਗੇ ਨਾ ਤੇ ਮੇਰਾ ਬੜਾ ਆਸਰਾ ਵਾ। ਤੁਸੀਂ ਏਦਾਂ ਨਾ ਸੋਚਿਆ ਕਰੋ। ਅਸੀਂ ਨਾ ਤੁਹਾਡਾ ਇਲਾਜ ਪੀਜੀਆਈ ਕਰਾਉਣਾ ਵਾ। ਮੈਂ ਕੀਤੀ ਸੀ ਲਵ ਨਾਲ ਵੀ ਗੱਲ, ਤੂੰ ਆਂਦੇ ਸੀ ਕਿ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਆ, ਮੰਮੀ ਦਾ ਇਲਾਜ ਅਸੀਂ ਉੱਥੇ ਕਰਾਵਾਂਗੇ।
ਨਹੀਂ ਪੁੱਤ, ਡਾਕਟਰਾਂ ਦੇ ਘਰ ਨਹੀਂ ਭਰ ਸਕਦੇ ਤੁਸੀਂ, ਉੱਥੇ ਬੜਾ ਮਹਿੰਗਾ ਇਲਾਜ ਹੋਣਾ। ਤੁਸੀਂ ਮੈਨੂੰ ਰਹਿਣ ਦਿਓ, ਇੱਕ ਨਾ ਇੱਕ ਦਿਨ ਤੇ ਜਾਣਾ ਹੀ ਜਾਣਾ, ਮਰਨਾ ਹੀ ਮਰਨਾ ਇੱਕ ਨਾ ਇੱਕ ਦਿਨ।
ਮੰਮੀ, ਤੁਸੀਂ ਏਦਾਂ ਕਿਉਂ ਆਂਦੇ ਹੋ ਮੈਂ ਜਾਣਾ ਹੀ ਜਾਣਾ ਵਾ? ਤੁਸੀਂ ਹਜੇ ਤੇ ਬੜਾ ਸੁੱਖ ਵੇਖਣਾ ਵਾ। ਮੰਮੀ, ਤੁਸੀਂ ਏਦਾਂ ਕਿਉਂ ਸੋਚਦੇ ਹੋ?
ਪੁੱਤ, ਏਦਾਂ ਨਾ ਸੋਚਾਂ ਤੇ ਹੋਰ ਕੀ ਕਰਾਂ? ਮੇਰੀ ਧੀ ਨੇ ਤੇ ਮੈਨੂੰ ਜਿੰਦੀ ਨੂੰ ਮਾਰ ਛੱਡਿਆ ਵਾ।
ਉਹ ਮੰਮੀ, ਇਦਾਂ ਨਾ ਕਰੋ, ਦੀਦੀ ਨੇ ਵੇਖਿਓ ਆਪੇ ਆ ਜਾਣਾ ਵਾ, ਉਹਨਾਂ ਨੂੰ ਕਿਸੇ ਗੱਲ ਦਾ ਗੁੱਸਾ ਹੋਏਗਾ?
ਨਹੀਂ ਪੁੱਤ, ਉਹਨੇ ਨਹੀਂ ਆਉਣਾ ਆਪੇ। ਜਦੋਂ ਮੈਂ ਮਰ ਵੀ ਗਈ ਨਾ, ਉਹਨੇ ਤਾਂ ਵੀ ਨਹੀਂ ਆਉਣਾ। ਉਹਨੂੰ ਨਾ ਫੇਰ ਪਛਤਾਵਾ ਹੋਣਾ ਵਾ ਵੀ ਮਾਵਾਂ ਕੀ ਚੀਜ਼ ਹੁੰਦੀਆਂ ਵਾ।
ਮੰਮੀ, ਇਦਾਂ ਨਾ ਕਹੋ, ਬਾਰ-ਬਾਰ ਤੁਸੀਂ ਇਦਾਂ ਆਂਦੇ ਨਾ, ਮੇਰੇ ਦਿਲ ਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ। ਕੋਈ ਗੱਲ ਨਹੀਂ, ਤੁਸੀਂ ਜੇ ਦੀਦੀ ਨੂੰ ਮਿਲਣਾ ਵਾ ਤੇ ਜੇ ਦੀਦੀ ਨਹੀਂ ਆਉਂਦੇ ਤਾਂ ਅਸੀਂ ਮਿਲ ਆਉਂਦੇ ਆ, ਤੁਹਾਨੂੰ ਮਿਲਾ ਲਿਆਉਂਦੇ ਅਸੀਂ।
ਪੁੱਤ, ਜਦੋਂ ਉਹ ਨਹੀਂ ਆਈ ਤੇ ਫਿਰ ਮੈਂ ਕੀ ਕਰਨਾ ਉੱਥੇ ਜਾ ਕੇ? ਉਹਦਾ ਫਰਜ਼ ਬਣਦਾ ਨਾ ਇੱਥੇ ਆਣ ਕੇ ਮੈਨੂੰ ਮਿਲਣਾ, ਵੇਖੇ ਵੀ ਮੇਰੀ ਮਾਂ ਦਾ ਕੀ ਹਾਲ ਆ। ਪੁੱਤ, ਉਹਨੂੰ ਫੋਨ ਕਰਕੇ ਦੱਸਿਆ ਸੀ ਮੇਰੇ ਵੱਲੋਂ?
ਮੰਮੀ, ਕੀਤਾ ਹੀ ਫੋਨ ਤੇ ਦੀਦੀ ਕਹਿਣ ਡੇ, ਉਹ ਵੀ ਸਗੋਂ ਤੁਹਾਡੀ ਟੈਨਸ਼ਨ ਲੈਣ ਡੇ ਸੀ, ਆਂਦੇ ਵੀ ਕੋਈ ਗੱਲ ਨਹੀਂ, ਮੰਮੀ ਨੂੰ ਕਹੋ ਮੈਂ ਆਵਾਂਗੀ।
ਪੁੱਤ, ਜੇ ਉਹ ਟੈਨਸ਼ਨ ਲੈਣ ਡਈ ਸੀ, ਉਹਨੂੰ ਪਤਾ ਸੀ, ਤੇ ਫਿਰ ਉਹਨੇ ਮੈਨੂੰ ਮਿਲਣ ਤੇ ਜ਼ਰੂਰ ਆਉਣਾ ਸੀਗਾ।
ਮੰਮੀ, ਕਿਉਂ ਤੁਸੀਂ ਟੈਨਸ਼ਨ ਲੈਣ ਡੇ ਹੋ? ਸੱਚੀ ਮੇਰੀ ਗੱਲ ਹੋਈ ਆ, ਮੈਂ ਤੁਹਾਡੀ ਸਗੋਂ ਗੱਲ ਕਰਾਉਣੀ ਸੀ ਤੇ ਮੈਨੂੰ ਚੇਤਾ ਭੁੱਲ ਗਿਆ।
ਪਰ ਨਹੀਂ, ਮੇਰਾ ਦਿਲ ਪੁੱਤ ਕਹਿੰਦਾ ਵਾ ਵੀ ਤੇਰੀ ਗੱਲ ਨਹੀਂ ਹੋਈ।
ਉਹ ਮੰਮੀ, ਕੋਈ ਗੱਲ ਨੀ, ਮੈਂ ਨਾ ਤੁਹਾਡੀ ਗੱਲ ਸ਼ਾਮਾਂ ਨੂੰ ਕਰਾ ਦਾਂਗੀ।
ਪੁੱਤ, ਤੁਸੀਂ ਨੌਵਾਂ ਹੋ ਕੇ ਮੈਨੂੰ ਸਾਂਭਣ ਡਏ ਜੇ ਤੇ ਉਹ ਮੇਰੀ ਧੀ ਆ, ਢਿੱਡੋਂ ਜੰਮੀ, ਤੇ ਪਰ ਉਹਨੂੰ ਮੇਰਾ ਹੈ ਹੀ ਨਹੀਂ ਮਾਸਾ ਵੀ ਮੈਂ ਆਪਣੀ ਮਾਂ ਦਾ ਪਤਾ ਲਵਾਂ ਜਾ ਕੇ।
ਮੰਮੀ, ਧੀਆਂ ਨੂੰ ਕਿਉਂ ਨਹੀਂ ਖਿੱਚ ਹੁੰਦੀ ਮਾਵਾਂ ਦੀ?
ਨਹੀਂ, ਉਹ ਪੁੱਤ ਬਗਾਨੀ ਹੋ ਗਈ ਆ, ਮਾਂ ਧੀ ਦਾ ਇੱਕ ਰਿਸ਼ਤਾ ਹੁੰਦਾ ਵਾ, ਪਰ ਨਹੀਂ, ਉਹ ਨਹੀਂ ਸਮਝਦੀ ਇਹ ਗੱਲ ਨੂੰ।
ਹੁੰਦੀ ਆ। ਉਹ ਮੰਮੀ ਸਮਝਦੀ ਆ, ਉਹ ਤੁਹਾਨੂੰ ਲੱਗਦਾ ਵਾ। ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਨਾ ਲੰਮੇ ਪੈ ਜਾਓ, ਦਵਾਈ ਖਾਧੀ ਆ, ਤੇ ਫਿਰ ਮੈਂ ਤੁਹਾਡੇ ਲਈ ਚਾਹ ਲਿਆਉਣੀ ਆ। ਮੈਂ ਤਾਂ ਮੰਮੀ ਨੂੰ ਝੂਠ ਹੀ ਬੋਲ ਛੱਡਿਆ ਵੀ ਦੀਦੀ ਮੇਰਾ ਫੋਨ ਚੁੱਕ ਲਏ ਤੇ ਮੇਰੀ ਗੱਲ ਹੋਈ ਆ। ਦੀਦੀ ਨੂੰ ਤਾਂ ਮੈਂ ਇੰਨੀ ਵਾਰੀ ਫੋਨ ਲਾਇਆ, ਦੀਦੀ ਤਾਂ ਫੋਨ ਚੁੱਕਦੇ ਨਹੀਂ ਹੈਗੇ। ਪਰ ਜੇ ਮੈਂ ਮੰਮੀ ਨੂੰ ਦੱਸ ਦਿੰਦੀ ਨਾ ਦੀਦੀ ਫੋਨ ਨਹੀਂ ਚੁੱਕਦੇ, ਤਾਂ ਮੰਮੀ ਨੇ ਹੋਰ ਬਿਮਾਰ ਹੋ ਜਾਣਾ ਸੀ।
ਮੈਂ ਕਿੰਨੀ ਵਾਰੀ ਫੋਨ ਕੱਟਿਆ ਹੈ, ਫੋਨ ਲਾਈ ਜਾਂਦੀ, ਲਾਈ ਜਾਂਦੀ ਹੈ। ਹੁਣ WhatsApp ਤੇ ਡੈ ਪਈ ਮੈਸੇਜ ਪਾਉਣ।
ਸਤਿ ਸ਼੍ਰੀ ਅਕਾਲ ਦੀ, ਹੋਰ ਸੁਣਾਓ, ਠੀਕ ਠਾਕ? ਮੈਂ ਤੁਹਾਨੂੰ ਕਿੰਨਾ ਫੋਨ ਲਾਉਣ ਡਈ ਆ, ਇੱਕ ਵਾਰੀ ਤੇ ਮੇਰਾ ਫੋਨ ਚੁੱਕ ਲਓ। ਤੁਸੀਂ ਬਿਜ਼ੀ ਕਰ ਦਿੰਦੇ ਹੋ। ਮੈਨੂੰ ਪਤਾ ਤੁਸੀਂ ਜਾਣ ਬੁੱਝ ਕੇ ਕਰਨ ਡੇ ਹੋ। ਮੰਮੀ ਜ਼ਿਆਦਾ ਨਹੀਂ ਠੀਕ ਹੈਗੇ, ਤੁਹਾਡੀ ਬੜੀ ਟੈਨਸ਼ਨ ਲੈਣ ਡੇ ਆ। ਇੱਕ ਵਾਰੀ ਨਾ ਮੰਮੀ ਨੂੰ ਆਣ ਕੇ ਮਿਲ ਜਾਓ।
ਕੀ ਖੇਖਣ ਜੇ ਕਰਦੀਆਂ ਏ, ਮੇਰੇ ਵੱਲੋਂ ਭਾਵੇਂ ਕੋਈ ਅੱਜ ਮਰ ਜੇ।
ਪੁੱਤ, ਕੀ ਗੱਲ ਆ? ਕੀ ਕਹਿੰਦੀਆਂ ਨੇ ਉਹ?
ਉਹੀ ਜਿਹੜੇ ਖੇਖਣ ਜੇ ਕਰਦੀਆਂ ਰਹਿੰਦੀਆਂ, ਪਖੰਡ।
ਪਤਾ ਕਿਉਂ ਪੁੱਤ ਕਰਦੀਆਂ ਨੇ? ਉਹ ਤੈਨੂੰ ਵਲ 'ਚ ਲਿਆਉਂਦੀਆਂ ਨੇ। ਉਹਨਾਂ ਨੂੰ ਇਹ ਆ ਵੀ ਆਪਾਂ ਇਦਾਂ ਕਰਾਂਗੀਆਂ ਤੇ ਇਹ ਸਾਡੇ ਵਲ 'ਚ ਆ ਜਾਊਗੀ। ਤੂੰ ਉਹਨਾਂ ਦੇ ਵਲ 'ਚ ਨਾ ਆਵੀਂ।
ਕਦੀ ਫੋਨ ਕਰੀ ਜਾਂਦੀਆਂ ਐ, ਕਦੀ WhatsApp ਤੇ ਮੈਸੇਜ ਕਰੀ ਜਾਂਦੀਆਂ ਐ, ਆਂਦੀਆਂ ਵੀ ਮਾਂ ਨਹੀਂ ਠੀਕ, ਮਾਂ ਨੂੰ ਸਾਂਭ ਲੈਣ ਹਾਂ।
ਹਾਂ ਪੁੱਤ, ਇਹ ਗੱਲ ਹੈ ਵਾ। ਉਹ ਜਿਹੜੀ ਤੇਰੀ ਭਰਜਾਈ ਤੇ ਤੇਰੀ ਜਿਹੜੀ ਮਾਂ ਆ ਨਾ, ਉਹ ਬੜੀਆਂ ਚਲਾਕ ਨੇ, ਉਹ ਤੈਨੂੰ ਵਲ ਦੇ ਵਿੱਚ ਲਿਆਉਂਦੀਆਂ ਨੇ।
ਤੈਨੂੰ ਮਾਂ ਲੱਗਦਾ ਮੈਂ ਜ਼ਮੀਨ ਛੱਡ ਦੂੰ? ਮੈਂ ਤਾਂ ਕਦੇ ਵੀ ਨਾ ਛੱਡਾਂ। ਮੇਰੇ ਵੱਲੋਂ ਭਾਵੇਂ ਮੇਰੀ ਮਾਂ ਅੱਜ ਮਰ ਜੇ।
ਹਾਂ ਪੁੱਤ, ਮੈਨੂੰ ਪਤਾ ਵਾ, ਤੂੰ ਵਾ ਪੁੱਠੇ ਦਿਮਾਗ ਦੀ। ਤੂੰ ਜਿਹੜੀ ਹਿੰਡ ਕਰੇ ਨਾ, ਉਹ ਹਿੰਡ ਕਰਕੇ ਰੱਖਦੀ ਆ, ਪਰ ਏਦਾਂ ਹੀ ਗੋਡਾ ਧਰ ਕੇ ਹਿੱਕ ਤੇ ਤੂੰ ਇਹ ਲੈਣਾ, ਹਿੱਸਾ ਆਪਣਾ ਲੈਣਾ ਹੀ ਲੈਣਾ। ਤੇ ਜਿਹੜੀ ਤੇਰੀ ਮਾਂ ਨਾ, ਉਹ ਬਹੁਤ ਚਲਾਕੋ ਆ, ਕਿਤੇ ਉਹਦੇ ਵਲ ਦੇ ਵਿੱਚ ਨਾ ਆ ਜੀਂ। ਇਹ ਨਾ ਮੈਂ ਇੱਧਰ ਉੱਧਰ ਹੋਵਾਂ ਤੇ ਤੂੰ ਉਹਨਾਂ ਦੇ ਵਲ ਦੇ ਵਿੱਚ ਆ ਜੇ।
ਮਾਂ, ਉਹ ਭੁੱਲ ਜਾਣ ਵੀ ਸਾਈਨ ਕਰ ਦੂਗੀ, ਮੈਂ ਕਦੇ ਵੀ ਨਹੀਂ ਸਾਈਨ ਕਰਦੀ।
ਹਾਂ ਪੁੱਤ, ਇਹ ਗੱਲ ਆਪਣੀ ਪੂਰੀ ਤੂੰ ਰਹਿਣਾ ਵਾ ਆਪਣੀ ਤੇ। ਤੇ ਪੁੱਤ ਤੂੰ ਬਹਿ, ਬਹੁਤੀ ਤੱਤੀ ਨਾ ਹੋ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਠੀਕ।
ਚੰਗੀ ਭਲੀ ਹੁੰਨੀ ਹਾਂ, ਪਤਾ ਨਹੀਂ ਮੇਰੇ ਪਰਿਵਾਰ ਨੂੰ ਕਿਹਦੀ ਨਜ਼ਰ ਲੱਗ ਗਈ। ਦਿਨੋਂ ਦਿਨ ਨਾ ਸਰੀਰ ਮੇਰਾ ਠੈਸਲਦਾ ਹੀ ਜਾਣ ਡਿਆ ਵਾ, ਪਤਾ ਨਹੀਂ ਕੀ ਹੁੰਦਾ ਜਾਣ ਡਿਆ ਮੈਨੂੰ। ਰੱਬਾ, ਇਹਦੇ ਨਾਲ ਚੰਗਾ ਤੇ ਮੈਨੂੰ ਚੁੱਕ ਹੀ ਲੈ ਤੂੰ।
ਏਦਾਂ ਕਰਨੀ ਆ, ਅਮਨ ਨੂੰ ਵੀਰ ਨੂੰ ਆਨੀ ਆ ਤੇ ਗਹਿਣੇ ਪਾਓ।
ਭਾਬੀ ਜੀ, ਮੈਂ ਤੇ ਤੁਹਾਡੇ ਵੱਲ ਆਉਣ ਲੱਗਾ ਹਾਂ।
ਅਮਨ, ਮੈਂ ਵੀ ਤੇਰੇ ਵੱਲ ਹੀ ਆਉਣ ਲੱਗੀ ਹਾਂ। ਮੈਂ ਪਤਾ ਕੀ ਕਹਿਣ ਡਈ ਆ, ਤੇ ਆ ਨਾ ਮੇਰੇ ਗਹਿਣੇ ਨਾ, ਗਹਿਣੇ ਪਾ ਦੋ, ਕੋਈ ਗੱਲ ਨਹੀਂ।
ਭਾਬੀ ਜੀ, ਗਹਿਣੇ ਤੁਸੀਂ ਰਹਿਣ ਦਿਓ। ਮੰਮੀ ਹੋਣਾਂ ਨੇ ਤੁਹਾਨੂੰ ਕਿੰਨੀ ਰੀਝ ਨਾਲ ਗਹਿਣੇ ਪਾਏ ਆ, ਤੁਹਾਡੀਆਂ ਕਿੰਨੀਆਂ ਯਾਦਾਂ ਇਹਨਾਂ ਗਹਿਣਿਆਂ ਦੇ ਨਾਲ ਜੁੜੀਆਂ ਵਾ। ਵੀਰ ਜੀ ਹੋਣਾਂ ਨੇ ਬਾਹਰੋਂ ਮੈਨੂੰ ਫੋਨ ਕੀਤਾ ਸੀ, ਉਹ ਕਹਿੰਦੇ ਮੈਂ ਪੈਸੇ ਪਾ ਦਿੰਦਾ ਵਾਂ, ਤੁਸੀਂ ਮੰਮਾ ਨੂੰ ਐਡਮਿਟ ਕਰਾ ਕੇ ਤੇ ਉਹਨਾਂ ਦਾ ਇਲਾਜ ਕਰਾ ਲਓ, ਗਹਿਣੇ ਤੁਸੀਂ ਰਹਿਣ ਦਿਓ।
ਵੀਰ ਜੀ, ਕੋਈ ਗੱਲ ਨਹੀਂ, ਗਹਿਣੇ ਦੀ ਕਿਹੜੀ ਗੱਲ ਆ, ਗਹਿਣੇ ਤੇ ਫੇਰ ਬਣ ਜਾਣਗੇ। ਲਵ ਦਾ ਮੈਨੂੰ ਫੋਨ ਆਇਆ ਸੀ, ਉਹ ਕਹਿਣ ਡੇ ਸੀ ਵੀ ਥੋੜੇ ਕੁ ਦਿਨਾਂ ਤੱਕ ਪੈਸੇ ਮਿਲਣੇ ਆ, ਤੇ ਮੈਂ ਕਹਿਣ ਡਈ ਆ ਵੀ ਆਪਾਂ ਕਿਉਂ ਇਲਾਜ ਲੇਟ ਕਰਾਉਣਾ ਵਾ? ਸਾਨੂੰ ਤੇ ਇਹ ਵਾ ਵੀ ਮੰਮੀ ਛੇਤੀ ਤੋਂ ਛੇਤੀ ਠੀਕ ਹੋ ਜਾਣ। ਤੇ ਜਾ ਮੇਰਾ ਵੀਰ, ਤੂੰ ਕੁੱਖ ਨਾ ਸੋਚ, ਆ ਲਾ। ਜਾ।
ਠੀਕ ਹੈ ਭਾਬੀ।
ਜਾ ਲੈ ਆ ਮੇਰਾ ਵੀਰ ਪੈਸੇ। ਚਲ, ਅੱਜ ਮੇਰੇ ਕੋਲ ਹੈਗਾ ਸੀ ਤੇ ਗਹਿਣੇ ਪਾ ਲਿਆ, ਤੇ ਜੇ ਮੇਰੇ ਕੋਲ ਨਾ ਹੁੰਦਾ ਤੇ ਮੈਂ ਕਿੱਥੋਂ ਮਦਦ ਕਰਨੀ ਸੀ? ਨਾਲੇ ਆਂਦੇ ਆ, ਪੈਸਾ ਤਾਂ ਹੱਥਾਂ ਦੀ ਮੈਲ ਆ, ਆਉਂਦਾ ਜਾਂਦਾ ਹੀ ਰਹਿੰਦਾ ਵਾ, ਕਿਤੇ ਮਾਂ ਪਿਓ ਥੋੜਾ ਮਿਲਦਾ ਵਾ ਏਦਾਂ।
ਭਰਜਾਈ ਮੇਰੀ ਜਾਣ ਜਾਣ ਕੇ ਸਟੇਟਸ ਲਾਉਂਦੀ ਆ ਵੀ ਗੁਰਜੀਤ ਮੇਰੀਆਂ ਗੱਲਾਂ ਚ ਆ ਜੂਗੀ, ਪਰ ਗੁਰਜੀਤ ਨਾ ਤੁਹਾਡੀਆਂ ਗੱਲਾਂ ਚ ਆਈ। ਗੁਰਜੀਤ ਨੇ ਕਿਹੜਾ ਕੱਚੀਆਂ ਗੋਲੀਆਂ ਖੇਡੀਆਂ, ਸਾਰੀ ਦੁਨੀਆ ਵੇਖੀ ਹੈ।
ਵੀਰ ਜੀ, ਹੌਲੀ ਹੌਲੀ ਮੰਮੀ ਨੂੰ ਖੜਿਓ।
ਹਾਂਜੀ, ਹਾਂਜੀ ਭਾਬੀ ਜੀ।
ਤੇ ਗੱਡੀ ਲੈ ਆਂਦੀ ਸੀ ਉਹਨਾਂ ਕੋਲ ਮੰਗ ਕੇ?
ਹਾਂਜੀ, ਲੈ ਆਂਦੀ ਜੇ।
ਚਲੋ ਠੀਕ ਆ।
ਹਾਂਜੀ।
ਮੰਮੀ, ਥੋੜਾ ਜਿਹਾ ਹੈ ਨੂੰ। ਵੀਰ ਜੀ, ਤੁਹਾਨੂੰ ਗੱਡੀ ਕਿਹਨੇ ਦਿੱਤੀ ਜੀ? ਕਿਹਦੀ ਗੱਡੀ ਲੈ ਕੇ ਆਏ ਜੇ?
ਉਹ ਜਿਹੜਾ ਮੁੰਡਾ ਨਹੀਂ ਆਇਆ ਉਦਣ ਡਾਕਟਰ, ਉਹ ਹਸਪੀਟਲ ਚੱਲਿਆ ਸੀਗਾ ਮੋਟਰਸਾਈਕਲ ਤੇ, ਤੇ ਉਹਨੂੰ ਮੈਂ ਕਿਹਾ ਵੀ ਮੰਮਾ ਨੂੰ ਐਡਮਿਟ ਕਰਾਉਣਾ ਵਾ ਤੇ ਗੱਡੀ ਦੇ ਦੇ, ਤੇ ਉਹਨੇ ਵਿਚਾਰੇ ਨੇ ਮੈਨੂੰ ਸਪੈਸ਼ਲ ਗੱਡੀ ਦਿੱਤੀ ਵੀ ਜਾ ਲੈ ਜਾ। ਉਹ ਕਿੰਨਾ ਚੰਗਾ ਮੁੰਡਾ ਆ ਉਹ।
ਸਾਡੇ ਲਈ ਨਾ ਉਹ ਤੇ ਫਰਿਸ਼ਤਾ ਹੀ ਬਣ ਕੇ ਆਇਆ ਵਾ, ਨਹੀਂ ਤੇ ਸਾਨੂੰ ਗਰੀਬਾਂ ਨੇ ਕਿੰਨੇ ਗੱਡੀ ਦੇਣੀ ਸੀ?
ਹਾਂਜੀ ਭਾਬੀ ਜੀ।
ਸਾਡੀ ਤੇ ਇੰਨੀ ਔਕਾਤ ਵੀ ਨਹੀਂ ਸੀ ਵੀ ਆਪਾਂ ਕਿਸੇ ਕੋਲ ਲੈ ਲਈਏ।
ਹਾਂਜੀ, ਹਾਂਜੀ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਹੁਣ ਝੱਟ ਠੀਕ ਹੋ ਜਾਣਾ ਵਾ।
ਜਦੋਂ ਵਿਆਹ ਸੀ ਨਾ ਮੁੰਡੇ ਦਾ, ਤੇ ਉਦੋਂ ਮੈਂ ਕਿਹਾ ਸੀ ਗੱਡੀ ਦਓ, ਤੇ ਕਹਿੰਦੇ ਸੀ ਵੀ ਗੱਡੀ ਨਹੀਂ ਦੇਣੀ ਇਹ ਤਾਂ ਇਹ ਅਸੀਂ ਮੁੰਡਾ ਕੀ ਕਰਦਾ ਵਾ, ਮੁੰਡੇ ਨੂੰ ਆਪਾਂ ਰਿਸ਼ਤਾ ਨਹੀਂ ਗਾ ਕਰਨਾ ਹੈਗਾ। ਤੇ ਹੁਣ ਆ ਗਏ ਨਾ ਆਪੇ ਵੱਲ ਥੱਲੇ। ਹੁਣ ਤੇ ਇੱਕ ਦੀਆਂ ਚਾਰ ਚਾਰ ਗੱਡੀਆਂ ਭਾਵੇਂ ਲਵਾਂਗੇ।